ਲਓ ਜੀ, ਸਾਡੀ ਪਨੀਰ ਭੁਰਜੀ ਬਣ ਗਈ, ਬੜੀ ਘੈਂਟ ਬਣੀ। ਅਸੀਂ ਰੋਟੀ ਤੇ ਰੱਖ ਕੇ ਖਾ ਰਹੇ ਹਾਂ, ਬਹੁਤ ਹੀ ਟੇਸਟੀ ਬਣੀ। ਆ ਜਾਓ, ਤੁਸੀਂ ਵੀ ਖਾ ਲਓ। ਤੇ ਵਲੌਗ ਆਪਾਂ ਸ਼ੁਰੂ ਕਰਤਾ, ਸਵੇਰੇ ਕੰਟੀਨਿਊ ਕਰਾਂਗੇ ਇਹਨੂੰ। ਆਹ ਦੇਖ ਲਓ, ਜਿਹੜੀ ਚੀਜ਼ ਦਮੂ ਵਾਸਤੇ ਆਈ ਸੀ ਨਾ, ਇੱਧਰ ਦੇਖੋ।
मैं भी छोटा बच्चा हूँ, मैं भी चीज़ें खाता हूँ।
ਤੁਹਾਡੇ ਵਰਗੇ ਛੋਟੇ ਬੱਚੇ ਘਰ ਘਰ ਹੋਣ, ਮੈਂ ਨਹੀਂ ਇਹ ਚੀਜ਼ ਬਚੇ ਹੀ ਨਾ ਕੋਈ।
वेफर्स। ये आपके लिए।
Thank you.
खाने के बाद कुछ मीठा हो जाए।
ਨਹੀਂ, ਮਿੱਠਾ ਕੁਝ ਹੋਰ ਖਾਣਾ ਸੀ, ਤੁਸੀਂ ਆਹ ਦੇ ਦਿੱਤਾ ਮੈਨੂੰ, ਗਲਤ ਗੱਲ ਆ, ਹੈਂ। ये नहीं था हमने खाना, ये नहीं था हमने ਖਾਣਾ। ਇਹ ਲਾਗੇ ਬਲਰ ਮਾਰ ਰਿਹਾ, ਦੂਰ ਸਹੀ ਹੋ ਰਿਹਾ।
ਨਾ ਖਾਓ।
ਨਹੀਂ, ਨਹੀਂ, ਮੈਂ ਖਾਣਾ, ਮੈਂ ਖਾਣਾ। <laughs> ਕਾਹਤੋਂ ਕਰਦੇ ਹੋ ਯਾਰ? ਤੇ ਮੈਂ ਤੇ ਅਵਤਾਰ ਚੱਲੇ ਆਂ ਹੁਣ ਮਾਰਕੀਟ। ਮਾਰਕੀਟ ਇੱਕ ਤਾਂ ਲਿਆਉਣੀ ਹੈ ਅਸੀਂ ਦਵਾਈ, ਦਵਾਈ ਲਿਆਉਣੀ ਹੈ ਤੇ ਕੁਛ ਲਿਆਉਣੀ ਹੈ ਸਬਜ਼ੀ, ਦੇਖਾਂਗੇ ਜੇ ਕੋਈ ਰਾਹ 'ਚ ਮਿਲੀ। ਤੇ ਮੈਂ ਕਹਿ ਰਹੀ ਹਾਂ ਅੱਜ ਮੈਂ ਰਸ ਮਲਾਈ ਖਾਣੀ ਹੈ। ਅਵਤਾਰ ਨੇ ਮੈਨੂੰ ਆਹ ਵੈਫਰ ਜਿਹਾ ਖਵਾ ਕੇ ਕਹਿੰਦੇ ਬਸ ਹੋ ਗਿਆ ਮੂੰਹ ਮਿੱਠਾ, ਬਸ ਹੁਣ ਕੁਛ ਨਹੀਂ ਖਵਾਉਣਾ ਤੈਨੂੰ, ਰਸ ਮਲਾਈ ਰੁਸ ਮਲਾਈ। ਪੱਕਾ?
ਜਿੱਦੇ ਮੈਂ ਰਸਮਲਾਈ ਖਾ ਰਿਹਾ ਸੀਗਾ, ਉਸ ਦਿਨ ਇਹ ਤਾਂ ਕੋਈ ਖਾਣਾ ਹੁੰਦਾ?
ਅਸੀਂ ਨਾ ਦੁਪਹਿਰੇ ਗਏ ਸੀ, ਕੰਮ ਸੀ ਸਾਨੂੰ ਹਨਾ ਬੈਂਕ ਦਾ, ਪਿਛਲੇ ਵਲੌਗਾਂ 'ਚ ਤੁਸੀਂ ਜਾ ਕੇ ਦੇਖਿਓ ਹਨਾ। ਤੇ ਇਹ ਉੱਥੇ ਭਾਈ ਸਾਹਿਬ ਕਹਿੰਦੇ ਮੈਂ ਰਸ ਮਲਾਈ ਖਾਣੀ, ਮੈਂ ਕਿਹਾ ਪਹਿਲਾਂ ਕੰਮ ਤਾਂ ਕਰ ਲਈਏ ਹਨਾ। ਮੈਂ ਤਾਂ ਕਿਹਾ ਮੈਂ ਛੱਡੋ ਰਸ ਮਲਾਈ, ਪਰ ਨਾ ਇਹਨਾਂ ਨੇ ਖਾ ਕੇ ਛੱਡੀ। ਤੇ ਹੁਣ ਅੱਜ ਮੇਰਾ ਜੀ ਕਰ ਰਿਹਾ, ਕਹਿੰਦੇ ਤੂੰ ਉਦੋਂ ਮੈਨੂੰ ਖਾਣ ਨਹੀਂ ਦਿੱਤੀ, ਫਿਰ ਵੀ ਖਾ ਲਈ ਸੀ, ਮੈਂ ਵੀਡੀਓ ਨਹੀਂ ਬਣਾਈ।
चलिए चलते हैं।
ਅੱਜ ਟੀ-ਸ਼ਰਟ ਝਾੜੋ, चलते हैं। ਟੀ-ਸ਼ਰਟ ਲਿਬੜੀ ਵੀ ਸਾਰੀ ਤੁਹਾਡੀ, ਕਾਲਰ ਵੀ ਸੈੱਟ ਕਰੋ। ਮੈਂ ਥੱਲੇ ਲੌਕ ਲਾਤਾ ਹੋਇਆ ਆਂਟੀ ਹੋਰਾਂ ਨੇ। ਤੇ ਅਸੀਂ ਅੱਧੀ ਰਾਤ ਵਾਲੇ ਬੰਦੇ ਆ, ਅਸੀਂ ਜੁਗਨੂ ਆ, ਰਾਤ ਨੂੰ ਜਾਗਦੇ ਆ, ਕਿਉਂਕਿ ਅਵਤਾਰ ਲੇਟ ਆਉਂਦੇ ਫਿਰ ਅਸੀਂ। ਲਓ ਜੀ, ਅਸੀਂ ਆਏ ਹਾਂ ਕੌਲਾ ਪਾਰਕ, ਅਵਤਾਰ ਗਏ ਨੇ ਹਰਮਨ ਸਵੀਟ ਤੋਂ ਲੈਣ ਰਸਮਲਾਈ। ਤੇ ਇਸ ਟਾਈਮ ਤਾਂ ਪੂਰੀ ਸ਼ਾਂਤੀ ਹੋਈ ਪਈ ਹੈ। ਹਾਂ, ਲਿਆਂਦਾ। ਮੇਰੀ ਪਸੰਦ ਦਾ ਵੀ ਲਿਆਂਦਾ ਕੁਛ?
ਹਾਂ।
ਮੇਰੀ ਪਸੰਦ ਦਾ ਵੀ ਲਿਆਂਦਾ ਕੁਛ?
ਹਾਂ, ਚਮਚਮ ਲਿਆਂਦੀ ਤੁਹਾਡੀ ਪਸੰਦ ਦੀ।
ਮੇਰੀ ਪਸੰਦ, ਤੁਹਾਡੀ ਪਸੰਦ ਆ ਚਮਚਮ, ਮੇਰੀ ਪਸੰਦ ਉਹ ਹੈ ਰਸਮਲਾਈ। ਚਾਬੀ ਅੰਦਰ ਛੱਡ ਆਏ?
ਅੰਦਰ ਨਹੀਂ ਛੱਡ ਕੇ ਆਏ।
ਹਾਂ।
ਤੁਹਾਡੇ ਕੋਲ ਜੇਬਾਂ ਵਾਧੂ ਨੇ।
ਇਸ ਟਾਈਮ ਇੱਥੇ ਸ਼ਾਂਤੀ ਹੋਈ ਪਈ ਹੈ, ਦਿਨੇ ਲੱਗਦੀ ਰੌਣਕ।
ਸੰਗਰੂਰ ਦਾ ਸਭ ਤੋਂ ਦੂਜੇ ਨੰਬਰ ਦਾ ਚਹਿਲ ਪਹਿਲ ਦਾ, ਪਹਿਲੇ ਨੰਬਰ ਦਾ।
ਉਹ ਦੂਜਾ, ਉਹ ਜਿਹੜਾ ਕਿਲਾ ਮਾਰਕੀਟ ਆ।
ਉਹ ਨਵਾਂ ਬਣਿਆ, ਪੁਰਾਣਾ?
ਹਾਂ, ਉੱਥੇ ਜ਼ਿਆਦਾ ਰੌਣਕ ਹੈ, ਇੱਥੇ ਘੱਟ ਆ। ਹੁਣ ਮੇਰੇ ਲਈ ਕੀ ਹੋਰ ਲਿਆਂਦਾ?
ਇਹ ਤਾਂ ਮੇਰੇ ਵਾਸਤੇ ਹੈ।
ਮੇਰੇ ਵਾਸਤੇ ਵੀ ਹੈ। ਜੋ ਤੁਸੀਂ ਖਾਓਗੇ ਉਹ ਮੈਂ ਵੀ ਖਾਊਂਗੀ।
ਅੱਛਾ, ਖਾਣ ਵਾਲੀ ਚੀਜ਼ ਨਹੀਂ ਹੈਗੀ।
ਖਾਣ ਵਾਲੀ ਨਹੀਂ ਹੈਗੀ? ਹੋਰ ਕੀ ਹੈ? ਖਾਣ ਵਾਲੀ ਚੀਜ਼ ਨਹੀਂ ਹੈਗੀ ਤਾਂ।
ਕਰਦਾ ਤਾਂ ਹੈ ਨਹੀਂ, ਕੀ ਹੈ ਇਹ?
ਇਹ ਕਰਦ ਥੋੜੀ ਹੈ। ਅੱਛਾ, ਇਹ ਤਾਂ ਵੈਕਸ ਵਾਲਾ ਸਪੂਨ ਹੈ। ਹਾਂ। ਲਓ ਜੀ, ਬਾਜ਼ਾਰੋਂ ਆ ਗਏ ਅਸੀਂ ਤੇ ਆਹ ਪਤਾ ਨਹੀਂ ਕੀ ਚੀਜ਼ ਲਿਆਂਦੀ, ਮੈਨੂੰ ਕਹਿੰਦੇ ਤੇਰੇ ਵਾਸਤੇ ਨਹੀਂ ਹੈਗੀ, ਦੇਖਦੇ ਆ ਹੁਣ ਕੀ। ਓਹੋ, ਮੈਂ ਸੋਚਿਆ ਖਾਣ ਨੂੰ ਕੁਛ ਲਿਆਂਦਾ, ਤਾਂ ਕਲਰ ਹੈ। ਵੈਸੇ ਮੈਂ ਲਾਇਆ ਸੀ, ਐਲਰਜੀ ਨਹੀਂ ਸੀ ਹੋਈ, ਘੱਟ ਹੋਈ। ਤੇਲ ਲਾ ਕੇ ਲਾਇਆ ਸੀ ਸਿਰ ਨੂੰ ਤਾਂ ਫਿਰ ਐਲਰਜੀ ਨਹੀਂ ਹੋਈ। ਕਾਫੀ ਮੇਰੀਆਂ ਭੈਣਾਂ ਪੁੱਛ ਰਹੀਆਂ ਸੀ, ਆਹ ਕਲਰ ਲਾਇਆ ਸੀ ਮੈਂ ਤੇ ਪਹਿਲਾਂ ਸਿਰ ਨੂੰ ਮੈਂ ਤੇਲ ਲਾ ਲਿਆ ਸੀ ਤੇ ਫਿਰ ਵਿੱਚ ਕਲਰ ਲਾਇਆ, ਫਿਰ ਤਾਂ ਨਹੀਂ ਮੈਨੂੰ ਐਲਰਜੀ ਹੋਈ। ਪਰ ਇਸ ਵਾਰ ਵੀ ਲਾ ਕੇ ਦੇਖਾਂਗੇ।
ਇਹ ਸਾਨੂੰ ਕਿਸੇ ਨੇ ਰეკਮੈਂਡ ਵੀ ਕੀਤਾ ਸੀਗਾ। ਵੈਸੇ ਤਾਂ ਮੈਂ ਪਹਿਲਾਂ ਤੋਂ ਲਾਉਂਦਾ ਸੀਗਾ, ਸੋਨੂੰ ਨਹੀਂ ਲਾਉਂਦੀ ਸੀਗੀ ਤੇ
ਹਾਂ ਹਾਂ, ਮੈਨੂੰ ਡਾਕਟਰ ਨੇ ਕਿਹਾ ਸੀ ਕਿ ਇੱਕ ਵਾਰੀ ਟਰਾਈ ਕਰਿਓ।
ਰეკਮੈਂਡ ਵੀ ਕੀਤਾ ਸੀਗਾ, ਕਹਿੰਦੇ ਵੀ ਇਹ ਚੀਜ਼ ਲਾਓ, ਕਹਿੰਦੇ ਇਹਦੇ ਨਾਲ ਕਾਫੀ ਲੋਕਾਂ ਨੂੰ ਐਲਰਜੀ ਨਹੀਂ ਹੁੰਦੀ।
ਚਲੋ ਇਸ ਵਾਰ ਵੀ ਲਾ ਕੇ ਦੇਖਾਂਗੀ। ਆ ਗਏ ਵਾਈਟ।
ਤੇ ਇਹ ਨਾ ਸਕਿਨ ਨੂੰ ਚੜਦਾ ਵੀ ਨਹੀਂ ਹੈਗਾ।
ਉਦੋਂ ਤਾਂ ਮੇਰੇ ਚੜ ਗਿਆ ਸੀ, ਉਹ ਲਾਸਟ ਸੀ ਨਾ ਵਿੱਚ।
ਇਹਦੀ ਮੌਜ ਇਹ ਹੈ, ਜੇ ਹੁਣ ਇਕੱਲਾ ਇੱਕ ਦੋ ਬੰਦੇ ਲਾਉਣੇ ਨੇ, ਇਹ ਪੂਰਾ ਲਗਭਗ ਲਗਭਗ ਸਾਲ ਸਾਲ ਚੱਲ ਜਾਂਦਾ।
ਸਾਲ ਚੱਲਦਾ ਆਰਾਮ ਨਾਲ, ਜਿਵੇਂ ਤੁਹਾਡੀ ਦਾੜੀ ਇਹ ਬਸ ਜ਼ੁਲਫਾਂ ਤੇ ਤੁਹਾਡੀਆਂ ਹੈ ਨਹੀਂ, ਦਾੜੀ ਦਾ ਦਾੜੀ ਦਾੜੀ ਹੈ।
ਐਂ ਲੱਗਦਾ ਜੂਸ ਦੀ ਬੋਤਲਾਂ ਹੁੰਦੀਆਂ ਨੇ।
ਇਹ ਜੂਸ ਹੀ ਇਹ ਰੱਖ ਦੋ ਉੱਤੇ, ਫਰੂਟ ਬਣਿਆ ਹੋਇਆ ਦੇਖੋ ਸਹੀ। ਆਪ ਤੇ ਫਰੂਟ ਬਣਿਆ ਲੱਗਦਾ ਇਹ ਫਰੂਟ ਜੂਸ ਹੈ। ਫਤਿਹ ਵਰਗਾ ਹੋਏ ਤਾਂ ਕਹੇ ਪਾਪਾ ਜੂਸ ਹੈ, ਜੂਸ ਪਾਪਾ ਜੂਸ। ਚਲੋ ਆ ਮੰਗਵਾਇਆ ਕਲਰ, ਇਹੀ ਯੂਜ਼ ਕਰ ਰਹੇ ਹਾਂ ਕਾਫੀ ਮੈਨੂੰ ਲੱਗਦਾ 2-3 ਸਾਲਾਂ ਤੋਂ।
ਬਾਕੀ ਜੀ ਇਹਦਾ ਬਸ ਇੱਕ ਇੱਕ ਚਮਚਾ ਲਾਓ, ਇੱਕ ਇੱਕ ਚਮਚਾ, ਮਤਲਬ ਜਿੰਨਾ ਤੁਹਾਨੂੰ ਲੱਗਦਾ ਬਰਾਬਰ ਮਾਤਰਾ 'ਚ ਪਾਉਣਾ ਇਹਨੂੰ, ਤੇ ਬਰਾਬਰ ਮਾਤਰਾ 'ਚ ਪਾ ਕੇ ਇੱਕ ਵਾਰ ਲਾ ਕੇ ਆਪਣਾ ਵੀ ਹਾਰਡਲੀ 10 ਤੋਂ 15 ਮਿੰਟ ਰੱਖੋ
ਬਰਾਬਰ ਹੀ ਪੈਣਾ। ਹੂੰ ਇਹਦੀ ਮਸ਼ਹੂਰੀ ਨਹੀਂ ਅਸੀਂ ਕਰ ਰਹੇ, ਵੈਸੇ ਤੁਹਾਨੂੰ ਦੱਸ ਰਹੇ ਹਾਂ।
ਤੇ ਐਦਾਂ ਫਿਰ ਰੰਗੀਨ ਹੋ ਜਾਓ।
ਬੁੱਢੇ ਤੋਂ ਜਵਾਨ ਹੋ ਜਾਓ।
ਤੂੰ ਇੱਧਰ ਸਾਈਡ ਤੇ ਹੋ, ਇੱਧਰ ਨੂੰ। ਇੱਧਰੋਂ ਲੈ ਸਾਰਾ ਛਾਂ ਨਾ ਆਵੇ ਤੈਨੂੰ, ਠੀਕ ਹੈ। ਲਓ ਜੀ, ਅਸੀਂ ਗਏ ਸੀ ਹਰਮਨ ਰੋਡ ਨਾਲ, ਤੁਹਾਨੂੰ ਪਤਾ ਹੀ ਹੈ, ਤੇ ਉੱਥੋਂ ਲੈ ਕੇ ਆਏ ਹਾਂ ਅਸੀਂ ਰਸ ਮਲਾਈ। ਅੱਜ ਸੋਨੂ ਦਾ ਦਿਲ ਕਰ ਰਿਹਾ ਸੀ ਰਸ ਮਲਾਈ ਖਾਣ ਨੂੰ ਤੇ ਅਸੀਂ ਰਸ ਮਲਾਈ ਲੈ ਕੇ ਆਏ। ਥੋੜਾ ਕਲੋਜ਼ ਅਪ ਦਿਖਾ ਦੇ।
ਦੋ ਦੋ ਨੇ।
ਡੱਬੇ ਨੂੰ ਉੱਤੇ ਢੱਕਣ ਜਿਹਾ ਦੇਣਾ ਚਾਹੀਦਾ ਸੀਗਾ, ਅੱਗੇ ਵੀ ਕੰਮ ਆ ਜਾਂਦਾ।
ਹਾਂ, ਟੇਪ ਜੀ ਲਾਤੀ।
ਨਾ ਤੁਸੀਂ ਆਪ ਪਾ ਖਾਣ ਲੱਗ ਪਏ ਤੇ ਮੇਰੀ ਗਰੀਬਣੀ ਦੀ ਦੇ ਲਾ ਉੱਥੇ ਹੀ ਪਈ, ਮੇਰੀ ਪਾਈ ਨਹੀਂ, ਮੈਂ ਭਾਂਡੇ ਸਾਫ਼ ਕਰਨ ਲੱਗੀ ਪਈ ਹਾਂ। ਹੈਂ।
ਹੁਣ ਥੋੜਾ ਟਾਈਮ ਰੁਕ ਜਾ, ਕਿਉਂਕਿ ਬਹੁਤ ਟਾਈਮ ਲੱਗਦਾ ਨਾ ਪਾਉਣ ਦੇ ਵਿੱਚ, ਤੇ ਤੁਹਾਨੂੰ ਇੱਕ ਵਾਰ ਖਾ ਲੈਣ ਦੇ, ਟਾਈਮ ਲੱਗਣਾ ਪਾਉਣ ਦੇ ਵਿੱਚ, ਤੇ ਤੁਹਾਨੂੰ ਪਾ ਕੇ ਦੱਸੂਗਾ।
ਹਾਂ, ਅੱਛਾ ਅੱਛਾ, ਟਾਈਮ ਨੂੰ ਤਾਂ ਮੈਂ ਨਹੀਂ, ਤੁਸੀਂ ਖੂਹ ਚੋਂ ਕੱਢਣੀ ਕਿਤੇ ਰਸ ਮਲਾਈ ਤੇ ਹੈਂ।
ਇਹੀ ਤਾਂ ਤੈਨੂੰ ਕਹਿ ਰਹੇ ਆ, ਮੈਨੂੰ ਟਾਈਮ ਲੱਗਣਾ ਪਾਉਣ ਦੇ, ਤੁਸੀਂ ਕਹਿੰਦੇ ਮੇਰੇ ਵਾਸਤੇ ਕੱਢੀ ਨਾਲ ਉਹ ਕੱਢ ਦਿੰਦੇ।
ਹਾਂ, ਹੋਰ ਮੈਂ ਕਿਹਾ ਮੈਂ ਆਈ ਮੂੰਹ ਸਵਾਰ ਕੇ, ਮੈਂ ਮੇਰੀ ਪਾਈ ਹੋਣੀ ਹੈ ਤੇ ਮੈਂ ਜਾ ਕੇ ਕੌਲੀ 'ਚ ਖਾਊਂਗੀ, ਤੇ ਉਹ ਕੁਛ ਵੀ ਨਾ, ਉਹ ਆਪ ਹੀ ਲੱਗੇ ਪਏ ਨੇ ਭਾਈ ਸਾਹਿਬ ਦੋਨੇ ਪਿਓ ਧੀ। ਅੱਛਾ, ਇੱਕ ਪੀਸ ਹੀ ਮੇਰੇ ਲਈ।
ਲਓ ਜੀ, ਅਸੀਂ ਪਹਿਲਾਂ ਇੱਕ ਹੀ ਖਾ ਰਹੇ ਹਾਂ, ਫਿਰ ਉਦੋਂ ਬਾਅਦ ਦੂਸਰਾ।
ਅੱਛਾ, ਮੈਂ ਤਾਂ ਦੋਨੇ ਹੀ ਖਾਊਂਗੀ।
ਲਓ ਜੀ,
ਲਓ ਜੀ, ਅੱਜ ਨਾ ਕੁਛ ਖਾਣੇ ਤੋਂ ਬਾਅਦ ਮਿੱਠਾ ਹੋ ਜਾਏ, ਦਿਲ ਕਰ ਰਿਹਾ ਸੀ, ਨਹੀਂ ਤਾਂ ਅਸੀਂ ਡੇਲੀ ਨਹੀਂ ਖਾਂਦੇ। ਜਿਵੇਂ ਅੱਜ ਅਵਤਾਰ ਨੇ ਸ਼ਿਕਾਇਤ ਲਾਈ ਸੀ ਨਾ ਵਲੌਗ ਦੇ ਵਿੱਚ, ਤੁਸੀਂ ਵੇਖਿਆ ਕੱਲ੍ਹ ਵਾਲੇ 'ਚ ਕਿ ਕੋਈ ਸੋਨੂੰ ਮਿੱਠਾ ਨਹੀਂ ਬਣਾ ਕੇ ਦਿੰਦੀ। ਅੱਜ ਸੋਨੂੰ ਨੇ ਰੈਡੀਮੇਡ ਮਿੱਠਾ ਲਿਆਤਾ। ਖੁਸ਼ ਹੋ?
ਖੁਸ਼ ਨਾ?
ਬਸ ਰੈਡੀਮੇਡ ਨਾਲ ਕੰਮ ਸਾਰਿਆ ਕਰੋ।
ਹਾਂ, ਬਸ ਘਰ ਦੇ ਕੀ ਬਣਾਈਏ?
ਕੋਈ ਮਿੱਠਾ, ਕੋਈ ਕੜਾਹ, ਕੋਈ ਨਾ।
ਅੱਛਾ, ਕੜਾਹ ਇੰਨੀ ਗਰਮੀ 'ਚ ਆਪਣਾ ਕੜਾਹ ਬਣ ਜਾਂਦਾ ਰਸੋਈ 'ਚ ਭਰਾਵਾ, ਰੋਟੀਆਂ ਪੱਕ ਜਾਣ, ਇਹੀ ਬੜੀ ਵੱਡੀ ਗੱਲ ਹੈ।
ਅੱਜ ਤਾਂ ਮੌਸਮ ਠੰਡਾ ਸੀਗਾ।
ਅੱਛਾ, ਹੁਣ ਮੈਂ ਧਰਾਂ ਕੜਾਹ ਤੁਹਾਡੇ ਲਈ, ਤੁਸੀਂ ਨਹੀਂ ਖੁਸ਼ ਹੋਣਾ। ਬੰਦਿਆਂ ਦੇ ਲਾਮੇ ਰਹਿੰਦੇ, ਰੋਟੀ ਐ ਨਹੀਂ ਬਣਾਉਂਦੀ, ਔ ਨਹੀਂ ਬਣਾਉਂਦੀ, ਐ ਨਹੀਂ ਬਣਾਉਂਦੀ, ਔ ਨਹੀਂ ਬਣਾਉਂਦੀ।
ਆਹੀ ਡਾਇਲੋਗ ਹੈ, ਆਹੀ ਡਾਇਲੋਗ ਹੈ ਤੁਹਾਡੇ ਕੋਲ।
ਹਾਂ, ਇਹੀ ਡਾਇਲੌਗ। ਮੈਂ ਕਿਹਨੂੰ ਕਵਾਂ ਕਿ ਮੇਰਾ ਇਹ ਚੀਜ਼ ਜੀ ਕਰਦਾ ਖਾਣ ਨੂੰ। ਅੱਜ ਸਾਡਾ ਟੀਵੀ ਖਰਾਬ ਹੋ ਗਿਆ ਸੱਚ, ਟੀਵੀ ਖਰਾਬ ਹੋ ਗਿਆ ਤੇ ਨਵੀਂ ਕੋਈ ਖੁਸ਼ਖਬਰੀ ਦੱਸਾਂ ਤੁਹਾਨੂੰ। ਚਲਾ ਕੇ ਦੇਖਿਆ ਤੁਹਾਨੂੰ?
ਨਾ, ਮੈਂ ਤਾਂ ਦੇਖਿਆ ਨਹੀਂ।
ਚੱਲਿਆ ਨਹੀਂ। ਆਹ ਬੜੀ ਵਾਈਟ ਵਾਈਟ ਆ, ਜਿਹੜੀ ਆਪਾਂ ਨੇ ਉੱਥੇ ਖਾਧੀ ਬੀਕਾਨੇਰ ਵਾਲੀ, ਉਹ ਪੀਲੀ ਪੀਲੀ ਸੀ। ਕੁਛ ਪਾਇਆ ਸੀ ਉਹ।
ਗਗਨ ਮਾਸੀ ਨੇ ਬਣਾਈ ਸੀ ਰਸਮਲਾਈ ਤਾਂ।
ਉਹ ਕੇਸਰ ਰਸਮਲਾਈ ਹੋਣੀ।
ਇਹ ਕੇਸਰ ਤੋਂ ਬਿਨਾਂ, ਇਹ ਅਵਤਾਰ ਰਸਮਲਾਈ ਹੈ। ਪੁੱਛ ਲਓ ਹੁਣ। ਓਹੋ, ਇੰਨਾ ਪਰਫਿਊਮ ਨਾ ਪਾਇਆ ਕਰੋ ਪ੍ਰੋ ਮੁੰਡੇ, ਕੋਈ ਪਸੰਦ ਕਰ ਲੂਗਾ ਤੁਹਾਨੂੰ।
ਉਹ ਨਹੀਂ ਨਹੀਂ, ਪਸੀਨੇ ਦੀ ਯਾਰ ਬਦਬੂ ਆਉਂਦੀ ਹੈ ਨਾ ਜਦੋਂ ਪਸੀਨਾ ਬੜਾ।
ਮੈਂ ਇਹ ਤਾਂ ਮੈਨੂੰ ਬਹਾਨਾ, ਇਹ ਤਾਂ ਮੈਨੂੰ ਬਹਾਨਾ, ਇਹ ਤਾਂ ਮੈਨੂੰ ਬਹਾਨਾ ਮਾਰੇ ਤੁਸੀਂ। ਰਾਤ ਖਾ ਕੇ ਰਸ ਮਲਾਈਆਂ ਤੇ ਚਮਚਮ ਖਾਧੇ ਸੀ।
ਤੁਹਾਨੂੰ ਗੱਲ ਦੱਸਾਂ ਜੀ ਸਾਰਿਆਂ ਨੂੰ, ਬਿੱਲੀਆਂ ਨੂੰ ਚੂਹਿਆਂ ਦੇ ਸੁਪਨੇ, ਠੀਕ ਹੈ, ਉਹ ਗੱਲ ਸੁਣੋ ਨਾਲ ਹੈ, ਠੀਕ ਹੈ ਨਾ।
ਅੱਛਾ, ਇਹ ਵੀ ਤੁਹਾਨੂੰ ਪਤਾ ਕਿ ਸੋਨੂੰ ਬਿੱਲੀ ਹੈਗੀ ਕਿ ਨਹੀਂ ਹੈਗੀ, ਇਹ ਤੁਹਾਨੂੰ ਪਤਾ।
ਬਿੱਲੀ ਬਲੌਂਗੜੀ ਹੈ।
ਲਓ ਜੀ, ਦਫ਼ਤਰ ਚੱਲ ਪਏ ਆਪਾਂ, 8:30 ਦਾ ਟਾਈਮ ਹੋ ਗਿਆ ਤੇ ਅੱਜ ਕੱਲ੍ਹ ਜਨਾਬ ਛੇਤੀ ਜਾਂਦੇ ਨੇ ਕਿਉਂਕਿ ਇਹਨਾਂ ਨੂੰ ਕੰਮ ਬਹੁਤ ਜ਼ਿਆਦਾ ਹੋ ਗਿਆ ਆਫਿਸ 'ਚ।
Office office office.
ਹਾਂ ਬਸ, ਤੇ ਟਿਫਨ ਪੈਕ ਹੈ, ਆਓ ਦਿਖਾਵਾਂ ਤੁਹਾਨੂੰ।
Tiffin pack ਨਹੀਂ ਹੋਇਆ?
ਆ ਦੇਖੋ, ਹੁਣ ਦੱਸੋ ਕਿ ਹੁਣ ਸੋਨੂੰ ਬਿੱਲੀ ਹੈ ਕੀ ਉਹਨੇ ਆ ਕੀ ਹੈ? ਆ ਟਿਫਨ ਪੈਕ ਹੈ ਨਾ, ਹਨਾ? ਚਲੋ ਫੜੋ, ਆ ਪਿਆ ਲਿਫਾਫਾ 'ਚ ਪਾ ਲਓ।
ਲੈ ਲਓ।
ਅੱਜ ਆਪਾਂ ਨੇ ਮੈਚਿੰਗ ਕੀਤੀ ਆ, ਆਪਣੀ ਮੈਚਿੰਗ ਹੋਈ ਏ ਬਰਾਊਨ ਬਰਾਊਨ। ਆਪਣੀ ਮੈਚਿੰਗ ਅੱਜ ਕੱਲ੍ਹ ਬੜੀ ਹੋਣ ਲੱਗ ਪਈ ਯਾਰ, ਸਮਝ ਨਹੀਂ ਲੱਗਦੀ ਕਿਉਂ ਹੋਣ ਲੱਗ ਪਈ।
ਓਏ ਹੋਏ, ਇੰਨੀ ਕਿੱਥੇ ਮੈਚਿੰਗ ਹੈ, ਇੰਨੀ ਥੋੜੀ ਮੈਚਿੰਗ ਹੈ, ਡਾਰਕ ਹੈ
ਕੋਈ ਨੀ, ਪਰ ਹੈਗੀ ਤਾਂ ਹੈਗੀ ਨਾ, ਹੈ ਤਾਂ ਬਰਾਊਨ ਹੀ ਹੈ ਨਾ, ਹੈ ਤਾਂ ਬਰਾਊਨ ਹੀ ਹੈ ਨਾ, ਕਿ ਨਹੀਂ?
ਇਹ, ਥੋੜਾ ਲਾਈਟ ਹੈ। ਹੂੰ।
ਥੋੜ੍ਹਾ ਜਿਹਾ, ਥੋੜ੍ਹੀ ਜਿਹੀ ਮੈਚਿੰਗ, ਮਨ ਸਮਝਾਉਣਾ ਹੋਏ ਤਾਂ ਕਿ ਨਹੀਂ ਬੰਦੇ ਨੇ। ਚਲ ਜਾਓ, ਹੁਣ ਅਸੀਂ ਪੀਏ ਚਾਹ। ਤੇ ਅੱਜ ਦਮਨ ਨੂੰ ਹੈਗੀ ਛੁੱਟੀ ਤੇ ਦਮਨ ਸਾਡਾ ਪੂਰਾ ਐਨ ਘੂਕ ਸੁੱਤਾ ਪਿਆ। ਮੈਂ ਨਹੀਂ ਉੱਠਣ ਦਾ ਨਾਂ ਨਹੀਂ ਲੈ ਰਿਹਾ ਉਹ ਕਿ ਮੈਂ ਉੱਠਣਾ।
ਯਾਰ 2 ਮਿੰਟ ਹੀ ਖੜੇ ਆ, ਪਸੀਨਾ ਪਸੀਨੇ ਹੋ ਗਏ ਨੇ।
ਗਰਮੀ ਬਹੁਤ ਹੈ।
ਹਾਂ, ਠੀਕ ਹੈ ਜੀ, ਮਿਲਦੇ ਆ ਸ਼ਾਮ ਨੂੰ।
ਚਲੋ ਚੰਗਾ, ਬਾਏ ਬਾਏ। ਸ਼ਾਮ ਤੱਕ ਆਉਂਦਿਆਂ ਨੂੰ ਵਲੌਗ ਖਤਮ ਹੋ ਜਾਣਾ। ਲਓ ਜੀ, ਅਵਤਾਰ ਚਲੇ ਗਏ ਤੇ ਹੁਣ ਆਪਾਂ ਕਰੀਏ ਕੰਮ ਕਾਰ ਘਰ ਦੇ। ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਦੇ ਵਿੱਚ, ਨਵੇਂ ਦਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਚਲੋ ਹੁਣ ਆਪਾਂ ਕਰਨੇ ਨੇ ਕੰਮ ਕਾਰ। ਪਹਿਲਾਂ ਉਠਾਈਏ ਦਮਨ ਨੂੰ, ਕਿਉਂ ਦਮਨ ਨੂੰ ਅੱਜ ਛੁੱਟੀ ਹੈ ਤੇ ਦਮਨ ਕਰ ਰਹੀ ਇੰਜੋਏ। ਤੇ ਮੈਂ ਜਾਣਾ ਦਮਨ ਨਾਲ ਸੁਨਾਮ, ਮੈਨੂੰ ਕੁਛ ਕੰਮ ਨੇ। ਤੇ ਦੇਖਦੇ ਹਾਂ, ਦਮਨ ਨੂੰ ਉਠਾਉਂਦੇ ਹਾਂ।
ਦਮਨ ਉਹ ਸੁੱਤਾ ਪਿਆ ਪਿੱਛੇ ਆਰਾਮ ਨਾਲ, ਜੇ ਮੈਂ ਉਠਾਣ ਗਈ ਤਾਂ ਕਹਿਣਾ, "ਮੰਮਾ ਮੈਨੂੰ ਨਾ ਉਠਾਇਓ ਹਜੇ, ਮੈਂ ਲੇਟ ਉੱਠਣਾ, ਮੈਂ ਲੇਟ ਉੱਠਣਾ।" ਤੇ ਇੱਧਰ ਆਪਾਂ ਰੱਖੀ ਹੈ ਚਾਹ, ਕਿਉਂਕਿ ਆਪਾਂ ਸਵੇਰ ਦੀ ਚਾਹ ਨਹੀਂ ਸੀ ਪੀਤੀ। ਇੱਧਰ ਆਪਾਂ ਦੁੱਧ ਵੀ ਉਬਾਲਾ ਦਵਾਤਾ ਦੁੱਧ ਨੂੰ ਵੀ। ਜੀ ਅਸੀਂ ਆਪਣਾ ਬ੍ਰੇਕਫਾਸਟ ਬਣਾ ਲਿਆ। ਅੱਜ ਬਣਾਈਆਂ ਸੀ ਪਰੌਂਠੀਆਂ ਤੇ ਨਾਲ ਅੰਬ ਦਾ ਅਚਾਰ ਤੇ ਨਾਲ ਚਾਹ। ਘੈਂਟ ਜਿਹਾ, ਕਾਫੀ ਦਿਨਾਂ ਬਾਅਦ ਬਣਾਈਆਂ ਨੇ। ਦਮਨ, ਤੂੰ ਅਚਾਰ ਦਿਹਾੜੀ ਤੇ ਲੱਗਾ ਹੋਇਆ ਕੱਢਣ ਵਾਸਤੇ।
ਠੀਕ ਹੈ।
ਵਾਧੂ ਵਾਧੂ। ਦਮਨ ਨੂੰ ਮੈਂ ਕਿਹਾ ਵੱਡੇ ਡੱਬੇ ਚੋਂ ਅਚਾਰ ਕੱਢ ਕੇ ਛੋਟੇ ਚ ਪਾ। ਬਸ ਚਮਚਾ ਬਾਹਰ ਕੱਢ ਦੇ, ਠੀਕ ਹੈ। ਚਲੋ ਜੀ, ਆਪਾਂ ਫ੍ਰੀ ਫਰੂ ਹੋ ਗਏ, ਕੰਮ ਸਾਰੇ ਆਪਾਂ ਨੇ ਨਿਬੇੜ ਲਏ ਘਰ ਦੇ ਤੇ ਹੁਣ ਟਾਈਮ ਹੋ ਗਿਆ ਦੁਪਹਿਰ ਦਾ। ਤੇ ਆਹ ਦੇਖੋ ਤੁਸੀਂ, ਮੈਂ ਕਲਰ ਲਾਇਆ ਅੱਜ ਸਿਰ ਨੂੰ ਤੇ ਕਲਰ ਲਾਇਆ ਉਹੀ ਜਿਹੜਾ ਅਵਤਾਰ ਨੇ ਮੰਗਵਾਇਆ ਫਰੂਟ ਵਾਲਾ। ਪਰ ਪਹਿਲਾਂ ਮੈਂ ਨਾ ਸਿਰ ਨੂੰ ਚੰਗੀ ਤਰ੍ਹਾਂ ਤੇਲ ਲਾ ਕੇ ਫਿਰ ਕਲਰ ਲਾਇਆ, ਕਿਉਂਕਿ ਮੇਰੇ ਪਿਛਲੀ ਵਾਰ ਅਲਰਜੀ ਕਰ ਗਿਆ ਸੀ। ਮਤਲਬ ਉਦੋਂ ਘੱਟ ਤੇਲ ਲੱਗਾ ਹੋਇਆ ਸੀ ਜਦੋਂ ਲਾਇਆ ਸੀ ਤੇ ਉਦੋਂ ਫਿਰ ਵੀ ਅਲਰਜੀ ਕਰ ਗਿਆ। ਇਸ ਵਾਰ ਮੈਂ ਜ਼ਿਆਦਾ ਤੇਲ ਲਾਇਆ। ਹੁਣ ਦੇਖਦੇ ਹਾਂ ਕੀ ਬਣਦਾ। ਲਾ ਤਾਂ ਲਿਆ ਪਰ ਮੈਨੂੰ ਡਰ ਲੱਗਦਾ ਪਿਆ ਤੇ ਤੇਲ ਲਾ ਕੇ ਕਲਰ ਲਾਇਆ, ਕਿਉਂਕਿ ਅੱਗੇ ਅੱਗੇ ਸਾਰੇ ਮੇਰੇ ਨਾ ਵਾਈਟ ਆ ਗਏ ਸੀ ਹੇਅਰ। ਤੇ ਬਸ ਨਾ ਮੈਂ ਅੱਧੇ ਜਾਂ 15 ਮਿੰਟ ਜਾਂ ਅੱਧੇ ਘੰਟੇ ਤੱਕ ਸਿਰ ਧੋ ਲਾਂਗੀ। 3:45 ਦਾ ਟਾਈਮ ਹੋ ਗਿਆ ਤੇ ਦਮਨ ਵੀ ਰੈਡੀ ਹੁੰਦਾ ਪਿਆ ਟਿਊਸ਼ਨ ਜਾਣ ਵਾਸਤੇ। ਦਮਨ ਵਿਚਾਰਾ ਕਹਿੰਦਾ ਗਰਮੀ ਬੜੀ ਲੱਗਣ ਡਈ ਤੇ ਏਸੀ ਲਾ ਕੇ ਤਿਆਰ ਹੋ ਰਿਹਾ। ਸਵੇਰ ਦਾ ਏਸੀ ਲਾਇਆ ਨਹੀਂ, ਹੁਣ ਏਸੀ ਲਾ ਲਿਆ ਹਨਾ।
ਧੌਣ ਦੁਖਣ ਲੱਗ ਪਈ ਗੁੱਤ ਕਰ ਕਰਕੇ।
ਓਹੋ ਲੈ, ਅੱਜ ਕੱਲ ਦੇ ਬੱਚਿਆਂ ਦਾ ਕੀ ਬਣਨਾ, ਧੌਣ ਦੁਖਣ ਲੱਗ ਪਈ ਗੁੱਤ ਕਰਕੇ।
ਹਜੇ ਵੀ ਸੰਤੁਸ਼ਟੀ ਨਹੀਂ ਮਿਲ ਰਹੀ।
ਹੈ ਚੰਗੀ ਨਹੀਂ ਹੋਈ ਹੋਗੀ। ਸਹੀ ਸਹੀ ਤਰ੍ਹਾਂ ਕਰ, ਚੰਗੀ ਨਹੀਂ ਹੋਈ ਆ, ਵਾਲ ਨਿਕਲੇ ਪਏ ਨੇ ਵਿੱਚੋਂ, ਚੰਗੀ ਤਰ੍ਹਾਂ ਕਰ।
ਹਨਾ?
ਹਾਏ ਮੈਨੂੰ ਵੀ ਗਰਮੀ ਲੱਗ ਰਹੀ, ਮੈਂ ਵੀ ਆ ਗਈ। ਤੇਲ ਵੀ ਚੋਪੜਿਆ ਪਿਆ, ਨਾਲ ਕਲਰ ਵੀ ਚੋਪੜਿਆ ਪਿਆ।
ਠੀਕ ਹੈ ਮੰਮਾ।
ਚਲੋ ਦੇਖਦੇ ਹਾਂ ਜੀ, ਬਣੇ ਰਹੋ ਵਲੌਗ 'ਚ। ਇਹ ਅਲਰਜੀ ਕੱਲ੍ਹ ਨੂੰ ਹੋਣੀ ਹੈ, ਕੱਲ੍ਹ ਨੂੰ ਦੱਸਾਂਗੇ ਤੁਹਾਨੂੰ ਕਿ ਅਲਰਜੀ ਹੋਈ ਕਿ ਨਹੀਂ ਹੋਈ। ਅੱਜ ਤਾਂ ਨਹੀਂ ਹੋਣੀ, ਅੱਜ ਤਾਂ ਮੈਂ ਸਿਰ ਧੋਵਾਂਗੀ, ਅੱਜ ਤਾਂ ਨਾਰਮਲ ਰਹੇਗਾ, ਦੂਜੇ ਦਿਨ ਜਾ ਕੇ ਹੁੰਦੀ ਹੈ। ਕੀ ਪੁੱਤ?
ਠੀਕ ਹੈ।
ਹਾਂ ਠੀਕ ਹੈ, ਐਡੀ ਮਾੜੀ ਵੀ ਨਹੀਂ, ਸਹੀ ਹੈ, ਸਹੀ ਹੈ, ਸਹੀ ਹੈ, ਕੋਈ ਚੱਕਰ ਨਹੀਂ।
ਠੀਕ ਹੈ, ਸੋ ਜਾ।
ਸਾਰੀ ਦੁਪਹਿਰ ਸੁੱਤੀ ਨਹੀਂ ਤੇ ਹੁਣ ਮੈਂ ਸੌਂ ਜਾ, ਹੈਂ, ਗਲਤ ਗੱਲ ਹੈ।
ਹੋਰ।
ਤੇ ਜਿਹੜੀਆਂ ਆਪਾਂ ਕੁੜਤੀਆਂ ਪਾਈਆਂ ਸੀ ਜੀ, ਉਹ ਜਿਹੜੀਆਂ ਵਰਕ ਵਾਲੀਆਂ, ਤੇ ਉਹਦੇ ਚੋਂ ਆਪਣੀਆਂ ਜਿਹੜੀਆਂ ਸਾਰੀਆਂ ਉਹ ਸੇਲ ਹੋ ਗਈਆਂ ਤੇ ਉਹਦੇ ਨਾਲ ਦਾ ਸਟਾਕ ਜਿਹੜਾ 2 ਦਿਨਾਂ ਬਾਅਦ ਹੋਰ ਆਏਗਾ ਤੇ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਕਲਰ ਮੰਗਵਾਏ ਨੇ ਮੇਰੀਆਂ ਭੈਣਾਂ ਨੇ ਤੇ ਜਲਦੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਹਾਂਜੀ ਦਮਨ, ਤੁਸੀਂ ਅੱਜ ਅੱਡ ਸਬਜ਼ੀ ਬਣਾਉਣ ਲੱਗੇ ਆਪਣੀ?
ਨਹੀਂ, ਮੈਂ ਸਪਰਾਊਟਸ ਬਣਾ ਕੇ ਖਾਣ ਲੱਗੀ ਆ।
ਅੱਛਾ ਹਾਂ, ਜਿਹੜੇ ਕਿੰਨੇ ਦਿਨਾਂ ਦੇ ਦਮਨ ਕਹਿ ਰਹੀ ਸੀ, ਉਹ ਦਮਨ ਦੇ ਅੱਜ ਪੂਰੇ ਤਿਆਰ ਹੋ ਗਏ ਨੇ। ਤੇ ਦਮਨ ਇੱਧਰ ਕੱਟ ਰਹੀ ਪਿਆਜ਼, ਇੱਕ ਟਮਾਟਰ ਵੀ ਕੱਟ ਲਿਓ, ਠੀਕ ਹੈ।
ਯਾਰ ਰੱਖਾਂ।
ਰੈਡੀ? ਲਓ ਜੀ, ਦਮਨ ਦੇ ਘੈਂਟ ਜੇ ਸਪਰਾਊਟਸ ਤਿਆਰ ਹੋ ਗਏ ਨੇ।
ਤਾਂ ਹੀ ਮੈਂ ਕਹਾਂ ਗਿੱਲਾ ਗਿੱਲਾ ਕਿਉਂ ਨਹੀਂ ਹੈਗਾ?
ਬਹੁਤ ਘੈਂਟ ਲੱਗ ਰਹੇ ਦੇਖਣ ਨੂੰ, ਮੈਂ ਵੀ ਖਾਵਾਂਗੀ।
ਖਾ ਲਿਓ।
2 ਚਮਚ ਲੈ ਆਓ ਨਾ, ਇੱਕ ਕੌਲੀ ਵੀ ਲੈ ਆਓ। ਜੂਠਾ ਜ਼ਰੂਰ ਖਾਣਾ ਮੇਰੇ ਨਾਲ ਤੁਸੀਂ।
ਨਹੀਂ, ਕੋਈ ਨਾ।
ਨਹੀਂ ਦਮਨ ਘੈਂਟ ਬਣਾਏ ਨੇ, ਵੈਰੀ ਗੁੱਡ।
ਹੂੰ।
ਆ ਜਾਓ ਫਿਰ। ਆ ਦਮਨ ਨੇ ਕੁੜਤੀ ਮੇਰੀ ਪਾਈ ਹੋਈ, ਮੈਂ ਦੱਸਦਾ ਤੁਹਾਨੂੰ। ਇਹ ਵੀ ਬਹੁਤ ਪਿਆਰੀ ਕੁੜਤੀ ਹੈ, ਬਹੁਤ ਪਿਆਰੀ ਹੈ। ਇਹ ਮੈਂ ਨਵੀਂ ਲੈ ਕੇ ਆਈ ਸੀ, ਪਰ ਮੈਂ ਇੱਕ ਵਾਰ ਵੀ ਵੇਅਰ ਨਹੀਂ ਕੀਤੀ ਹੈ, ਦਮਨ ਨੇ ਵੇਅਰ ਕੀਤੀ ਹੈ, ਬੜੀ ਪਿਆਰੀ ਹੈ।
ਡਬਲ ਤਿੰਨ ਚਾਰ ਵਾਰੀ ਵੇਖ।
ਹਾਂ, ਜੇ ਕਿਸੇ ਨੇ ਵੇਅਰ ਮੰਗਵਾਉਣੀ ਹੋਏ ਤਾਂ ਜ਼ਰੂਰ DM ਕਰ ਦਿਓ, ਬਹੁਤ ਘੈਂਟ ਕੁੜਤੀਆਂ ਨੇ ਇਹ।
ਯੈਸ।
ਲੈ ਦਮਨ, ਘੈਂਟ ਬਣ ਗਏ ਹਨਾ।
ਹੂੰ।
ਚਲੋ ਪਾ ਲਓ। ਬਸ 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 ਬਸ, ਬਹੁਤ।